ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel Soch da Safar ਵਿੱਚ। ਅੱਜ ਦੀ ਗੱਲ ਕਰੀਏ ਤਾਂ ਅਸੀਂ Working Ladies ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਚੁਣੌਤੀ ਕੀ ਹੁੰਦੀ ਹੈ? ਸਵੇਰ ਦਾ ਸਮਾਂ। ਬੱਚਿਆਂ ਨੂੰ ਰੈਡੀ ਕਰਨਾ, breakfast ਬਣਾਉਣਾ, ਲੰਚ ਪੈਕ ਕਰਨਾ, office ਲਈ ਤਿਆਰ ਹੋਣਾ, ਇੱਕੋ ਹੀ ਸਮੇਂ ਤੇ ਸੌ ਕੰਮ। ਪਰ ਕੀ ਕਦੇ ਤੁਸੀਂ ਸੋਚਿਆ ਹੈ, ਜੇ ਇਹਨਾਂ ਵਿੱਚੋਂ ਅੱਧੇ ਕੰਮ ਅਸੀਂ ਇੱਕ ਦਿਨ ਪਹਿਲਾਂ ਹੀ ਕਰ ਲਈਏ ਤਾਂ ਸਵੇਰ ਕਿੰਨੀ ਈਜ਼ੀ ਤੇ ਸ਼ਾਂਤੀਪੂਰਵਕ ਹੋ ਸਕਦੀ ਹੈ? ਚਲੋ ਸੋਚੀਏ ਇੱਕ ਛੋਟੀ ਜਿਹੀ ਗੱਲ। ਜੇ ਤੁਸੀਂ ਰਾਤ ਨੂੰ ਹੀ ਆਪਣੇ ਕੱਪੜੇ ਪ੍ਰੈਸ ਕਰ ਲੈਂਦੇ ਹੋ, ਬੱਚਿਆਂ ਦੇ ਯੂਨੀਫਾਰਮ, ਸੌਕਸ, ਟਾਈ, ਬੈਲਟ, ਸਾਰਾ ਸਮਾਨ ਇੱਕੋ ਜਗ੍ਹਾ ਤੇ ਰੱਖ ਲੈਂਦੇ ਹੋ, ਤਾਂ ਸਵੇਰੇ ਤੁਹਾਨੂੰ ਟੈਨਸ਼ਨ ਨਹੀਂ ਰਹੇਗੀ ਕਿ ਟਾਈ ਕਿੱਥੇ ਹੈ, ਬੈਲਟ ਕਿੱਥੇ ਹੈ। ਇਸ ਦਾ ਸਭ ਤੋਂ ਵੱਡਾ ਫਾਇਦਾ ਕੀ ਹੋਵੇਗਾ? ਤੁਸੀਂ ਸਵੇਰ 'ਚ ਸ਼ਾਂਤੀ ਦਿਮਾਗ ਨਾਲ ਉੱਠੋਗੇ, ਤੁਹਾਨੂੰ ਕਿਸੇ ਤੇ ਚਿੜਨ ਦੀ ਜ਼ਰੂਰਤ ਨਹੀਂ ਪਵੇਗੀ ਤੇ ਤੁਹਾਡਾ ਮੂਡ ਸਾਰਾ ਦਿਨ ਪੋਜ਼ਿਟਿਵ ਹੀ ਰਹੇਗਾ। ਬੱਚਿਆਂ ਨਾਲ ਵੀ ਤੁਸੀਂ ਪਿਆਰ ਨਾਲ ਗੱਲ ਕਰ ਪਾਓਗੇ ਤੇ ਆਪਣੇ ਆਫਿਸ ਵੱਲ ਵੀ ਸਮਾਈਲ ਨਾਲ ਕੰਮ ਅੱਗੇ ਵਧੋਗੇ। ਕਈ ਵਾਰ ਸਾਨੂੰ ਲੱਗਦਾ ਹੈ ਕਿ ਹਾਂ ਛੱਡੋ, ਹੁਣ ਤਾਂ ਬਹੁਤ ਥੱਕ ਗਏ ਹਾਂ, ਕੱਲ੍ਹ ਵੇਖਾਂਗੇ। ਪਰ ਸੋਚੋ, ਜੇ ਤੁਸੀਂ ਰਾਤ ਦੇ ਦਸ ਮਿੰਟ, ਵੀਹ ਮਿੰਟ ਲਗਾ ਦਿੰਦੇ ਹੋ ਤਾਂ ਸਵੇਰ ਦੇ ਤੀਹ ਤੋਂ ਚਾਲੀ ਮਿੰਟ ਬਚ ਜਾਂਦੇ ਹਨ। ਇਹੀ ਸਮਾਂ ਤੁਸੀਂ ਆਪਣੇ ਬੱਚਿਆਂ ਨਾਲ ਹੱਸ ਕੇ ਬਤੀਤ ਕਰ ਸਕਦੇ ਹੋ, ਇੱਕ ਕੱਪ ਚਾਹ ਨਾਲ ਆਰਾਮ ਨਾਲ ਬੈਠ ਕੇ ਪੀ ਸਕਦੇ ਹੋ ਤੇ ਆਪਣੇ ਦਿਨ ਦੀ ਸ਼ੁਰੂਆਤ ਖੁਸ਼ੀ ਨਾਲ ਕਰ ਸਕਦੇ ਹੋ। ਤਾਂ ਮੇਰੀਆਂ ਸਾਰੀਆਂ Working Ladies ਲਈ ਮੈਸੇਜ ਇਹੀ ਹੈ ਕਿ ਰਾਤ ਨੂੰ ਛੋਟੇ-ਛੋਟੇ ਕੰਮ ਪੂਰੇ ਕਰ ਲਓ, ਜਿਵੇਂ ਕੱਪੜੇ ਪ੍ਰੈਸ ਕਰ ਲਓ, ਬੱਚਿਆਂ ਦਾ ਬੈਗ ਚੈੱਕ ਕਰ ਲਓ, breakfast ਦੀ ਤਿਆਰੀ ਕਰ ਲਓ। ਇਹ ਛੋਟੀ ਜਿਹੀ ਹੈਬਿਟ ਤੁਹਾਡੇ ਸਵੇਰ ਦੀ ਤੁਹਾਡੀ ਸਵੇਰ ਨੂੰ ਬਹੁਤ ਸਮੂਥ ਬਣਾ ਦੇਵੇਗੀ। ਤੇ ਜੇ ਤੁਹਾਨੂੰ ਇਹ ਵੀਡੀਓ helpful ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ।